ਇਹ ਜੌਬਸ ਵਾਲੀ ਗੱਲ ਵੀ ਦੋ ਕੁ ਸਾਲਾਂ ਤੋਂ ਹੀ ਆਈ ਆ, ਜਦੋਂ ਇਲੈਕਸ਼ਨਸ ਤੋਂ ਪਹਿਲਾਂ ਹਨਾ ਸਰਕਾਰ ਨੇ ਇਹ ਮੁੱਦਾ ਬਣਾਇਆ ਕਿ ਜੋ ਵੀ ਕੈਨੇਡੀਅਨ ਇਕੋਨਮੀ ਦੀ ਪ੍ਰੋਬਲਮ ਆ, ਹਾਊਸਿੰਗ ਕ੍ਰਾਈਸਿਸ ਆ, ਜੋ ਵੀ ਆ, ਕਿ International Students ਦੇ ਕਰਕੇ ਹੋਇਆ ਹਨਾ। ਪਰ ਜਦੋਂ ਕੋਵਿਡ ਟਾਈਮ ਸੀਗਾ, ਉਦੋਂ ਇਹੀ ਸਟੂਡੈਂਟਸ ਲਈ ਟੀ ਆਰ ਟੂ ਪੀ ਆਰ ਵਰਗੇ ਪ੍ਰੋਗਰਾਮ ਵੀ ਕੱਢੇ ਗਏ ਤੇ ਉਦੋਂ ਸਰਕਾਰ ਨੇ ਐਪਰੀਸ਼ੀਏਟ ਵੀ ਕੀਤਾ ਕਿ ਇਹਨਾਂ ਨੇ ਸਾਨੂੰ ਇਕੋਨਮੀ ਵਿੱਚ ਹੈਲਪ ਕੀਤੀ, ਕਿਉਂਕਿ ਉਹੀ ਇਕੋਨਮੀ ਨੂੰ ਰਨ ਕਰ ਰਹੇ ਸੀਗੇ। ਜਿੱਥੇ ਕਿ ਅੱਜ ਕਹਿੰਦੇ ਨੇ ਕਿ ਜੌਬਸ ਖਾ ਰਹੇ ਨੇ, ਉਦੋਂ ਇਹੀ ਸਟੂਡੈਂਟਸ ਨੂੰ ਉਹਨਾਂ ਨੇ ਵੀਹ ਘੰਟੇ ਤੋਂ ਹਟਾ ਕੇ ਚਾਲੀ ਘੰਟੇ ਓਪਰਚੁਨਿਟੀ ਦਿੱਤੀ ਕੰਮ ਕਰਨ ਦੀ। ਤੇ ਫਿਰ ਇਹ ਕੀ ਪ੍ਰੋਬਲਮਾਂ ਲੱਗਦੀਆਂ ਨੇ ਵੀ ਇਹ ਪੋਲੀਟੀਕਲ ਮੁੱਦਾ ਇਹ ਲੱਗਦਾ ਤੁਹਾਨੂੰ, ਜਾਂ ਇਹ ਕੀ ਕਮੀ ਲੱਗ ਰਹੀ, ਜਾਂ ਇਹ ਜੀਓ ਪੋਲੀਟਿਕਸ ਦਾ ਕੋਈ ਮੁੱਦਾ ਵੀ ਜਿਵੇਂ ਰਿਸੈਸ਼ਨ ਚੱਲ ਰਿਹਾ ਹਨਾ ਨਾਰਥ ਇੱਧਰ ਅਮਰੀਕਾ ਵਾਲੀ ਸਾਈਡ?
ਇਹਦੇ ਵਿੱਚ ਰਿਸੈਸ਼ਨ ਇੱਕ ਵੱਖਰਾ ਟੌਪਿਕ ਆ। ਰਿਸੈਸ਼ਨ ਆਇਆ ਵਾ, ਉਹ ਸਾਰੇ ਝੱਲ ਰਹੇ ਆ, ਟਰੱਕਿੰਗ 'ਚ ਝੱਲ ਰਹੇ ਆ।
ਹੂੰ
ਕੌਣ ਝੱਲ ਰਿਹਾ? ਟਰੱਕਿੰਗ ਵੀ ਅੱਜ ਦੇ ਸਮੇਂ 'ਚ ਬਹੁਤ ਨੱਬੇ ਪਰਸੈਂਟ Punjabi ਲੋਕ ਕਰ ਰਹੇ ਆ canada 'ਚ trucking, Canada U S wide ਹਨਾ।
ਹੂੰ ਹਾਂਜੀ।
ਜਦ ਕਿ ਲੋਕਲ ਜੋ ਲੌਂਗ ਹੋਲ ਸਾਰੇ ਹਾਰਡ ਜੋਬਾਂ ਜਿਹੜੀਆਂ ਜਿੰਨੀਆਂ ਵੀ ਆ, ਕੰਸਟਰਕਸ਼ਨ ਜੋਬਾਂ ਵਾ ਜਿਹੜੀਆਂ ਵੀ ਆ, ਸੋ ਕਰ ਰਹੇ ਆ, ਹਾਰਡ ਵਰਕ ਕਰ ਰਹੇ ਆ, ਉਹ ਕਿਸੇ ਦੀ ਜੋਬ ਲੈ ਨਹੀਂ ਰਹੇ।
ਹੂੰ
ਉਹ ਆਪਣਾ ਐਜ਼ ਏ ਦੂਜੇ ਵੀ ਬੰਦੇ ਅਪਲਾਈ ਕਰ ਸਕਦੇ ਆ, ਪਰ ਉਹਨਾਂ ਤੋਂ ਹੈਗੇ ਨਹੀਂ ਆ ਅਪਲਾਈ। ਨਾਰਮਲ ਪੋਜੀਸ਼ਨਾਂ ਲਈ ਕੋਈ ਵੀ ਅਪਲਾਈ ਨਹੀਂ ਕਰ ਰਿਹਾ ਉਹਨਾਂ ਦੇ ਬੰਦੇ ਇੱਥੋਂ ਦੇ canada ਦੇ। ਸੋ ਜੋਬਾਂ ਹੀ ਖਾ ਨਹੀਂ ਰਹੇ, ਉਹਨਾਂ ਦੀ ਜੋਬਾਂ ਫਿਲ ਕਰ ਰਹੇ ਆ।
ਹੂੰ
ਇਹ ਉਹਨਾਂ ਦਾ ਉਹ ਇੱਕ ਆਪਣੇ ਹਿਸਾਬ ਨਾਲ ਦੇਖ ਰਹੇ ਆ, ਜਦੋਂ ਲੋੜ ਸੀਗੀ ਉਦੋਂ ਆਪਣੇ ਤੋਂ ਕੰਮ ਲਿਆ, ਉਦੋਂ ਵੱਧ ਤੋਂ ਵੱਧ ਇਹਨਾਂ ਇਮੀਗ੍ਰੈਂਟਸ ਕੀਤੇ ਆ। ਸੋ ਉਦੋਂ ਕਰ ਲਏ ਆ, ਉਦੋਂ ਇਕਨੋਮੀ ਬੂਸਟ ਕਰ ਲਈ ਇਹਨਾਂ ਨੇ ਰਸ- ਹਨਾ।
ਹੂੰ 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 ਹੂੰ
ਉਹ ਉਹ ਚੀਜ਼ ਦਾ ਹੁਣ ਉਹ ਜਿਹੜੇ ਬੰਦੇ ਆਏ ਆ, ਉਹਦਾ ਕਰਕੇ ਹੀ ਰਿਸੈਸ਼ਨ ਜਾਂ ਪੈਦਾ ਹੋਇਆ। ਪਲੱਸ ਇਹਨਾਂ ਦੇ ਜਿਹੜੇ ਨਵੇਂ ਹੈ ਜਨਰੇਸ਼ਨ ਆ, ਸੋ ਉਹ ਵੀ ਇਹ ਚੀਜ਼ 'ਚ ਫਰਕ ਪਾ ਰਿਹਾ, ਜਨਰੇਸ਼ਨ ਗੈਪ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਹਾਂ ਵੀ ਉਹ ਆ ਗਏ, ਉਹ ਉਹ ਕੰਮ ਨਹੀਂ ਕਰ ਰਹੇ, ਉਹ ਆ ਇਹਨਾਂ ਕੰਮਾਂ ਤੋਂ ਦੂਰ ਜਾ ਰਹੇ ਆ, ਇੱਥੋਂ ਦੇ ਕੰਮ ਤੋਂ ਹਾਰਡ ਵਰਕ ਨਹੀਂ ਕਰਦੇ।
ਹੂੰ
ਉਹ ਜਿਹੜੇ ਕਰ ਰਹੇ ਆ ਪੁਰਾਣੇ ਬੰਦੇ ਕਰ ਰਹੇ ਆ ਅੱਜ ਦੇ ਸਮੇਂ 'ਚ, ਨਵੇਂ ਆਪਣੀਆਂ ਅ, ਫਿਰ ਉਹ ਫੋਰਨ, ਇੱਥੋਂ ਵੀ ਫੋਰਨ ਦੇਸ਼ਾਂ 'ਚ ਜਾ ਰਹੇ ਆ।
ਹੂੰ ਹੂੰ।